ਵੱਡੀ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ, ਵੱਡੀ ਘਟਨਾ ਲਾਡੋਵਾਲੀ ਟੋਲ ਪਲਾਜ਼ਾ ਤੇ ਵਾਪਰੀ ਆ, ਜਿੱਥੇ ਕਿ ਬਰਾਤੀਆਂ ਨਾਲ ਭਰੀ ਬੱਸ ਜਿਹੜੀ ਆ ਜਦੋਂ ਜਾ ਰਹੀ ਸੀ ਤਾਂ ਉੱਥੇ ਦੇ ਲਾਡੋਵਾਲੀ ਟੋਲ ਪਲਾਜ਼ਾ ਦੇ ਜਿਹੜੇ ਕਰਿੰਦੇ ਸੀ ਉਹਨਾਂ ਦੇ ਵੱਲੋਂ ਬੱਸ ਨੂੰ ਰੋਕਿਆ ਗਿਆ, ਬੱਸ ਤੇ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਤਸਵੀਰਾਂ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ, ਬੱਸ ਦੀ ਭੰਨ ਤੋੜ ਕੀਤੀ ਗਈ ਹੈ ਤੇ ਜਿਹੜੀਆਂ ਵਿੱਚ ਬਰਾਤੀ ਸਵਾਰ ਸੀਗੇ ਬੱਸ ਦੇ ਵਿੱਚ ਉਹਨਾਂ ਨੂੰ ਵੀ ਬੁਰੀ ਤਰ੍ਹਾਂ ਜ਼ਖਮੀ ਜਿਹੜਾ ਕੀਤਾ ਗਿਆ ਹੈ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਸਾਹਮਣੇ ਨੇ ਕਿ ਕਿਸ ਤਰ੍ਹਾਂ ਲਾਡੋਵਾਲੀ ਟੋਲ ਪਲਾਜ਼ਾ ਦੇ ਜਿਹੜੇ ਕਰਿੰਦੇ ਸੀ ਉਹਨਾਂ ਦੇ ਵੱਲੋਂ ਬਰਾਤੀਆਂ ਨਾਲ ਭਰੀ ਬੱਸ ਤੇ ਜਿਹੜਾ ਹਮਲਾ ਕੀਤਾ ਗਿਆ ਹੈ, ਜਿਸਦੇ ਕਿ ਡਰਾਈਵਰ ਦੇ ਵੱਲੋਂ, ਬੱਸ ਮਾਲਕ ਦੇ ਵੱਲੋਂ ਇੱਕ ਵੀਡੀਓ ਜਿਹੜੀ ਆ ਉਹ ਵੀ ਸਾਹਮਣੇ ਲਿਆਂਦੀ ਗਈ। ਵੀਡੀਓ ਜਿਹੜੀ ਆ ਆਪਣੇ ਬਿਆਨ ਜਿਹੜੇ ਦੇ ਕੇ ਨੇ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਬੱਸ ਦੇ ਉੱਤੇ ਬਰਾਤੀਆਂ ਨਾਲ ਭਰੀ ਜਿਹੜੀ ਬੱਸ ਜਿਹੜੀ ਉਹ ਜਾ ਰਹੀ ਸੀ, ਜਦੋਂ ਕਿ ਟੋਲ ਪਲਾਜ਼ਾ ਤੇ ਰੁਕਦੀ ਆ ਤਾਂ ਉੱਥੇ ਦੇ ਜਿਹੜੇ ਕਰਿੰਦੇ ਸੀ, ਉੱਥੇ ਦਾ ਜਿਹੜਾ ਮੈਨੇਜਰ ਸੀ, ਉਸਦੇ ਜਿਹੜੇ ਗੁੰਡੇ ਉੱਥੇ ਰੱਖੇ ਗਏ ਸੀ, ਉਸਦੇ ਵੱਲੋਂ ਬਰਾਤੀਆਂ ਤੇ ਬੁਰੀ ਤਰ੍ਹਾਂ ਹਮਲਾ ਕੀਤਾ ਜਾਂਦਾ ਹੈ ਤੇ ਇਹਨਾਂ ਦੇ ਕੋਲ ਤੇਜ਼ ਹਥਿਆਰ ਸੀ, ਤੇਜ਼ ਤਲਵਾਰਾਂ ਸੀ, ਗੰਡਾਸੇ ਸੀ, ਜਿਸ ਦੇ ਨਾਲ ਬਰਾਤੀਆਂ ਦੇ ਉੱਤੇ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਬੱਸ ਦੀ ਬੁਰੀ ਤਰ੍ਹਾਂ ਭੰਨਤੋੜ ਕੀਤੀ ਜਾਂਦੀ ਹੈ ਤੇਜ਼ ਹਥਿਆਰਾਂ ਦੇ ਨਾਲ, ਜਿਸ ਦੇ ਵਿੱਚ ਕਈ ਬਰਾਤੀ ਜਿਹੜੇ ਉਹ ਵੀ ਜ਼ਖਮੀ ਹੋ ਗਏ ਨੇ। ਹੋਰ ਜਾਣਕਾਰੀ ਲੈ ਲੈਣੇ ਆ ਮੇਰੇ ਸਹਿਯੋਗੀ ਸੰਦੀਪ ਕੋਲੋਂ। ਜੀ ਸੰਦੀਪ, ਇਹ ਸ਼ਰਮਨਾਕ ਜਿਹੜੀ ਘਟਨਾ ਵਾਪਰੀ ਹੈ ਲਾਡੋਵਾਲੀ ਟੋਲ ਪਲਾਜ਼ਾ ਤੇ, ਵੱਡੀ ਘਟਨਾ ਜਿਹੜੀ ਵਾਪਰੀ ਹੈ, ਉਸ ਦੇ ਵਿੱਚ ਕਿੰਨੇ ਜਿਹੜੇ ਬਰਾਤੀ ਸੀਗੇ ਉਹਨਾਂ ਤੇ ਹਮਲਾ ਕੀਤਾ ਗਿਆ ਤੇ ਕਿੰਨੇ ਬਰਾਤੀ ਜਿਹੜੇ ਉਹਨਾਂ ਨੂੰ ਜ਼ਖਮੀ ਜਿਹੜੇ ਹੋਏ ਨੇ?
ਜੀ ਬਿਲਕੁਲ ਮੈਡਮ, ਨੂੰ ਦੱਸ ਦਈਏ ਕਿ ਸਭ ਤੋਂ ਮਹਿੰਗਾ ਜਿਹੜਾ ਟੋਲ ਪਲਾਜ਼ਾ ਹੈ ਲੁਧਿਆਣਾ ਲਾਡੋਵਾਲ ਟੋਲ ਹੈ, ਅਕਸਰ ਹੀ ਇਹ ਸੁਰਖੀਆਂ ਜਾਂਦਾ ਹੈ। ਇੱਦਾਂ ਦੀਆਂ ਜਿਹੜੀ ਘਟਨਾਵਾਂ ਹੈਗੀਆਂ ਪਹਿਲਾਂ ਵੀ ਆ ਚੁੱਕੀਆਂ ਤੇ ਲੇਕਿਨ ਇਹ ਯਾਨੀ ਟੋਲ ਪਲਾਜ਼ਾ ਦੇ ਕਰਮਚਾਰੀ ਹੈਗੇ, ਇਹਨਾਂ ਦੀ ਗੁੰਡਾਗਰਦੀ ਹਮੇਸ਼ਾ ਆਏ ਦਿਨ ਦੇਖਣ ਨੂੰ ਮਿਲਦੀ ਹੈ। ਤੇ ਜਿਹੜਾ ਤਾਜ਼ਾ ਮਾਮਲਾ ਦੇਰ ਰਾਤ ਦਾ ਹੈਗਾ, ਤਕਰੀਬਨ 9 ਵਜੇ ਟਾਈਮ ਦੱਸਿਆ ਜਾ, ਜਦੋਂ ਇੱਕ New Golden Bus Service Transport ਦੀ ਕੰਪਨੀ ਦੀ ਲੁਧਿਆਣਾ ਦੀ ਕੰਪਨੀ ਹੈਗੀ ਆ, ਇਹਨਾਂ ਦੀ ਬੱਸ ਲੁਧਿਆਣਾ ਤੋਂ ਤਕਰੀਬਨ ਕੱਲ ਸਵੇਰੇ 8 ਵਜੇ ਨਿਕਲਦੀ ਹੈ। ਸ਼ਿਮਲਾਪੁਰੀ ਇਲਾਕਾ ਪੈਂਦਾ ਜਿੱਥੋਂ ਬਰਾਤ ਜਾਂਦੀ ਆ, 22 ਬਰਾਤੀ ਸਵਾਰ ਹੁੰਦੇ ਆ ਜਿਹੜੇ ਬਟਾਲੇ ਵੱਲ ਜਾਂਦੇ ਆ ਤੇ ਮੁੜ ਜਦੋਂ ਵਾਪਸ ਰਾਤੀ ਵਾਪਸ ਲੁਧਿਆਣਾ ਪਰਤਦੇ ਆ ਤੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਪਰ ਆ ਕੇ ਇਹ ਪਰਚੀ ਨੂੰ ਲੈ ਕੇ ਆਪਸ ਵਿੱਚ ਬਹਿਸਬਾਜ਼ੀ ਹੁੰਦੀ ਹੈ, ਕਿਉਂਕਿ ਇਸ ਮਿੰਨੀ ਬੱਸ ਤੇ ਵੀ ਜਿਹੜੀ ਨਿਊ ਗੋਲਡਨ ਬੱਸ ਸਰਵਿਸ ਦੀ ਬੱਸ ਤੇ ਫਾਸਟੈਗ ਲੱਗਿਆ, ਲੇਕਿਨ ਰਾਤ ਦੇ ਦੇਰ ਰਾਤ ਜਿਹੜੇ ਇਹਨਾਂ ਦੇ ਜਿਹੜੇ ਕਰਮਚਾਰੀ ਹੈਗੇ ਟੋਲ ਪਲਾਜ਼ਾ ਦੇ, ਇਹ ਅਕਸਰ ਹੀ ਇਹ ਬਾਹਰੋਂ ਜਿਹੜੀ ਗੱਡੀਆਂ ਆਉਂਦੀਆਂ ਉਹਨਾਂ ਤੋਂ ਵਸੂਲੀ ਕਰਦੀ, ਯਾਨੀ ਕਿ ਵਸੂਲੀ ਦਾ ਮਤਲਬ ਇਹ ਹੈ ਕਿ ਕਈਆਂ ਕੋ ਪੈਸੇ ਲੈ ਕੇ ਉਹਨਾਂ ਬਿਨਾਂ ਪਾਸ ਤੋਂ, ਉਹਨਾਂ ਨੂੰ ਬਿਨਾਂ ਪਰਚੀ ਤੋਂ ਉਹਨਾਂ ਨੂੰ ਬੱਸਾਂ ਜਾਂ ਗੱਡੀਆਂ ਨੂੰ ਆਪਣਾ ਦੋਨਾਂ ਪਾਸੇ ਲੁਧਿਆਣੇ ਵੱਲ ਤੇ ਜਲੰਧਰ ਵੱਲ ਨਿਕਾਲਦੇ ਆ, ਤਾਂ ਕਿਤੇ ਨਾ ਕਿਤੇ ਇਹ ਵਸੂਲੀ ਵੀ ਕਰਦੇ ਆ। ਤਾਂ ਇਸ ਤਰ੍ਹਾਂ ਦੀ ਰਾਤੋਂ ਰਾਤੀ ਇਹ ਗੋਲਡਨ ਜਿਹੜੀ ਨਿਊ ਗੋਲਡਨ ਬੱਸ ਸਰਵਿਸ ਬਰਾਤੀਆਂ ਲੈ ਕੇ ਇੱਥੇ ਪਹੁੰਚਦੀ ਆ ਤੇ ਡਰਾਈਵਰ ਦਾ ਨਾਮ ਮਨਜੀਤ ਹੈ। ਜਦੋਂ ਉਹਨਾਂ ਦੀ ਆਪਸ 'ਚ ਬਹਿਸ ਹੁੰਦੀ ਹੈ ਤੇ ਜਦ ਡਰਾਈਵਰ ਕਹਿੰਦਾ ਵੀ ਮੇਰੇ ਕੋਲ ਫਾਸਟ ਹੈਗਾ, ਤੁਹਾਡੇ ਪੈਸੇ ਕੱਟੇ ਗਏ, ਤਾਂ ਇਸ ਗੱਲ ਨੂੰ ਲੈ ਕੇ ਕਰਿੰਦੇ ਤੈਸ਼ 'ਚ ਆਉਂਦੇ ਆ ਤੇ ਤੇਜ਼ਧਾਰ ਹਥਿਆਰਾਂ ਨਾਲ ਉਸ ਬੱਸ ਦੇ ਉੱਪਰ ਹਮਲਾ ਕਰਦੇ ਆ। ਤਸਵੀਰ ਤੁਹਾਡੇ ਸਾਹਮਣੇ ਹੈਗੀਆਂ, ਗੱਡੀ ਜਿਹੜੀ ਮਿੰਨੀ ਬੱਸ ਹੈਗੀ ਉਹਦੇ ਸ਼ੀਸ਼ੇ ਟੁੱਟ ਜਾਂਦੇ ਆ ਤੇ ਡਰਾਈਵਰ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ। ਬੱਸ ਦਾ ਨੰਬਰ ਹੈ PB 07 CD 8153। ਤੇ ਇਹ ਜਦੋਂ ਬੱਸ ਡਰਾਈਵਰ ਜ਼ਖਮੀ ਹੁੰਦਾ ਤੇ ਜਿਹੜੇ ਅੰਦਰ ਬਰਾਤੀ ਬੈਠੇ ਹੁੰਦੇ ਉਹ ਸਹਿਮ ਜਾਂਦੇ ਤੇ ਸ਼ੀਸ਼ੇ ਟੁੱਟਣ ਨਾਲ ਜਦੋਂ ਹਥਿਆਰ ਉਹਨਾਂ ਦੇ ਸ਼ੀਸ਼ੇ ਉੱਪਰ ਮਾਰੇ ਜਾਂਦੇ ਆ ਤਾਂ ਦੋ ਬਰਾਤੀ ਜ਼ਖਮੀ ਵੀ ਹੋ ਜਾਂਦੇ ਆ। ਤੇ ਇਸ ਵਦੇ ਜਿਹੜੇ ਬਰਾਤੀ ਉਹਨਾਂ ਵਿੱਚੋਂ ਬਰਾਤੀ ਜਿਹੜੇ ਇਮੀਡੀਏਟਲੀ ਕੰਟਰੋਲ ਰੂਮ ਤੇ ਫੋਨ ਕਰਦੇ ਆ ਤੇ ਥਾਣਾ ਲਾਡੋਵਾਲ ਪੁਲਿਸ ਮੌਕੇ ਤੇ ਪਹੁੰਚਦੀ ਆ। ਲੇਕਿਨ ਇਹ ਇੱਦਾਂ ਦੀ ਘਟਨਾਵਾਂ ਲਾਡੋਵਾਲ ਲੁਧਿਆਣਾ ਟੋਲ ਪਲਾਜ਼ਾ ਤੇ ਅਕਸਰ ਦੇਖਣ ਨੂੰ ਮਿਲਦੀਆਂ। ਇੱਕ ਬੜੀ ਸ਼ਰਮਨਾਕ ਘਟਨਾ ਹੈਗੀਆਂ, ਕਿਉਂਕਿ ਜਿਹੜੀ ਇਸ ਮਿੰਨੀ ਬੱਸ ਦੇ ਵਿੱਚ ਮਹਿਲਾ ਵੀ ਬੈਠੀਆਂ ਸੀ, ਜਿਹੜੀ ਬਰਾਤੀ ਮਹਿਲਾ ਵੀ ਬੈਠੀਆਂ ਸੀ, ਤਾਂ ਕਿਤੇ ਨਾ ਕਿਤੇ ਇਹ ਲਾਡੋਵਾਲ ਟੋਲ ਪਲਾਜ਼ਾ ਦੀ ਇੱਕ ਸ਼ਰਮਨਾਕ ਘਟਨਾ ਹੈਗੀ ਆ। ਮਹਿਜ਼ 400 ਰੁਪਏ ਪਿੱਛੇ ਇਸ ਬੱਸ ਦੇ ਉੱਪਰ ਟੋਲ ਪਲਾਜ਼ਾ ਦੇ ਕਰਮਚਾਰੀ ਨੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਹੈਗਾ, ਕਿਉਂਕਿ ਅਕਸਰ ਹੀ ਲਾਡੋਵਾਲ ਟੋਲ ਪਲਾਜ਼ਾ ਦੇ ਜਿਹੜੇ ਕਰਮਚਾਰੀ ਆਏ ਦਿਨ ਜਿਹੜੇ ਬਾਹਰੋਂ ਗੱਡੀਆਂ ਆਉਂਦੀਆਂ ਉਹਨਾਂ ਨੇ ਇੱਦਾਂ ਦੀਆਂ ਹਰਕਤਾਂ ਜਾਂ ਗੁੰਡਾਗਰਦੀ ਕਰਦੇ ਆ ਰਹੇ ਹੈ। ਲੇਕਿਨ ਹਜੇ ਤੱਕ ਇਹਨਾਂ ਗੁੰਡਾਗਰਦੀ ਦੇ ਉੱਪਰ ਜਿਹੜੇ ਕਰਮਚਾਰੀ ਬੈਠੇ ਹੁੰਦੇ ਆ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਕਿਤੇ ਨਾ ਕਿਤੇ ਮੈਡਮ ਇੱਦਾਂ ਦੀਆਂ ਜਿਹੜੀਆਂ ਸ਼ਰਮਨਾਕ ਘਟਨਾਵਾਂ ਇਸ ਟੋਲ ਪਲਾਜ਼ਾ ਤੇ ਅਕਸਰ ਮਿਲਦੀਆਂ ਹੈਗੀਆਂ। ਤੇ ਇਹ ਜਿਹੜੇ ਇਹਨਾਂ ਦੇ ਮਾਲਕ ਸੀ, ਜਿਹੜੇ ਨਿਊ ਗੋਲਡਨ ਬੱਸ ਸਰਵਿਸ ਦੇ ਗੁਰਪ੍ਰੀਤ ਸਿੰਘ, ਉਹਨਾਂ ਨੇ ਬਕਾਇਦਾ ਇਸ ਮਾਮਲੇ ਸੰਬੰਧੀ ਲੁਧਿਆਣਾ ਦੇ ਲਾਡੋਵਾਲ ਜਿਹੜੇ ਥਾਣਾ ਹੈ ਉਸ ਦੇ ਉੱਪਰ ਕੰਪਲੇਂਟ ਲਿਖਾਈ ਹੈ। ਤੇ ਉੱਥੇ ਹੀ ਜਿਹੜਾ ਡਰਾਈਵਰ ਇਸ ਬੱਸ ਦਾ ਸੀ ਮਨਜੀਤ ਸਿੰਘ, ਤੇ ਉਸਦੇ ਕਾਫੀ ਫੇਟ ਲੱਗੀ ਹੈਗੀ, ਤਾਂ ਉਸ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਗੁੰਡਾਗਰਦੀ ਹੈ ਜਾਂ ਨੰਗਾ ਨਾਚ ਇੱਥੇ ਲੁਧਿਆਣਾ ਲਾਡੋਵਾਲ ਟੋਲ ਤੇ ਮਿਲਦਾ ਹੈ, ਇਹ ਤੁਹਾਨੂੰ ਹਮੇਸ਼ਾ ਹੀ ਇੱਦਾਂ ਖਬਰਾਂ ਅਸੀਂ ਤਕਰੀਬਨ ਦਿਖਾ ਦਿੰਦੇ ਆ। ਤਾਂ ਇੱਕ ਬੜੀ ਸ਼ਰਮਨਾਕ ਘਟਨਾ ਜਿਹੜੀ ਦੇਰ ਰਾਤ ਲੁਧਿਆਣਾ ਦੇ ਲਾਡੋਵਾਲ ਟੋਲ ਤੇ ਇਹ ਵਾਪਰੀ ਹੈਗੀ।
ਜੀ ਸੰਦੀਪ, ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉੱਥੇ ਹੀ ਪੁਲਿਸ ਵੱਲੋਂ ਜਿਹੜਾ ਡਰਾਈਵਰ ਮਨਜੀਤ ਸਿੰਘ ਦੇ ਬਿਆਨ ਲਿੱਤੇ ਜਾ ਰਹੇ ਤਾਂ ਉਸ ਤੋਂ ਬਾਅਦ ਕਾਰਵਾਈ ਕਰਨ ਦੀ ਗੱਲ ਆਖੀ ਗਈ। ਲੇਕਿਨ ਉੱਥੇ ਹੀ ਜਿਹੜੇ ਨਿਊ ਗੋਲਡਨ ਬੱਸ ਸਰਵਿਸ ਦੇ ਮਾਲਕ ਗੁਰਪ੍ਰੀਤ ਸਿੰਘ ਅਤੇ ਮਨਜੀਤ ਸਿੰਘ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਟਰਾਂਸਪੋਰਟ ਮਿਨਿਸਟਰ ਨੂੰ ਇਸ ਘਟਨਾ ਦੀ ਉੱਚ ਜਾਂਚ ਤੇ ਉਹਨਾਂ ਨੂੰ ਨਿਆਂ ਦੇਣ ਦੀ ਗੁਹਾਰ ਲਗਾਈ ਹੈ। ਲੇਕਿਨ ਕਿਤੇ ਨਾ ਕਿਤੇ ਇੱਦਾਂ ਦੀ ਗੁੰਡਾਗਰਦੀ ਹਮੇਸ਼ਾ ਹੀ ਲੁਧਿਆਣਾ ਲਾਡੋਵਾਲ ਟੋਲ ਦਾ ਦੇਖਣ ਨੂੰ ਸਾਨੂੰ ਮਿਲਦੀ ਰਹਿੰਦੀ ਹੈ।
ਧੰਨਵਾਦ ਸੰਦੀਪ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਸੰਦੀਪ ਲੁਧਿਆਣਾ ਤੋਂ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਲੁਧਿਆਣਾ ਦੇ ਲਾਡੋਵਾਲੀ ਟੋਲ ਪਲਾਜ਼ਾ ਤੇ ਜਿਹੜੀ ਸ਼ਰਮਨਾਕ ਘਟਨਾ ਵਾਪਰੀ ਆ, ਵੱਡੀ ਘਟਨਾ ਵਾਪਰੀ ਆ ਲਾਡੋਵਾਲੀ ਟੋਲ ਪਲਾਜ਼ਾ ਤੇ, ਜਿੱਥੇ ਕਿ ਇੱਕ ਬਰਾਤ ਨਾਲ ਭਰੀ ਬੱਸ ਜਦੋਂ ਜਾ ਰਹੀ ਸੀ ਤਾਂ ਉੱਥੇ ਦੇ ਜਿਹੜੇ ਕਰਿੰਦੇ ਸੀ ਉਹਨਾਂ ਦੇ ਵੱਲੋਂ ਬੱਸ ਤੇ ਹਮਲਾ ਕੀਤਾ ਜਾਂਦਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੱਸ ਤੇ ਬੁਰੀ ਤਰ੍ਹਾਂ ਹਮਲਾ ਕੀਤਾ ਜਾਂਦਾ ਹੈ ਤੇ ਬੱਸ ਦੇ ਮਾਲਕ ਦੇ ਵੱਲੋਂ ਇੱਕ ਵੀਡੀਓ ਬਣਾ ਕੇ ਵੀ ਕਿਹਾ ਜਾ ਰਿਹਾ ਹੈ ਕਿ ਉਸਦੇ ਬੱਸ ਦੇ ਉੱਤੇ ਤੇਜ਼ ਤਲਵਾਰਾਂ, ਗੰਡਾਸਿਆਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਬੱਸ ਦੇ ਵਿੱਚ ਕਈ ਮਹਿਲਾਵਾਂ ਵੀ ਸ਼ਾਮਲ ਸੀ ਜਿਨ੍ਹਾਂ ਦੇ ਸੱਟਾਂ ਲੱਗ ਸਕਦੀਆਂ ਸੀ ਤੇ ਕਈ ਬਰਾਤੀ ਜਿਹੜੇ ਉਹ ਜ਼ਖਮੀ ਵੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਵੱਡੀ ਘਟਨਾ ਇਹ ਵਾਪਰੀ ਲਾਡੋਵਾਲੀ ਟੋਲ ਪਲਾਜ਼ਾ ਤੇ, ਬੜੀ ਸ਼ਰਮਨਾਕ ਘਟਨਾ ਹੈ ਜਿਸ ਦੇ ਵਿੱਚ ਕਿ ਬਰਾਤੀ ਜਿਹੜੇ ਆ ਉਹ ਜਾ ਰਹੇ ਸੀ ਤੇ ਬਰਾਤ ਵਾਲੀ ਜਿਹੜੀ ਬੱਸ ਸੀ ਉਸ ਨੂੰ ਰੋਕਿਆ ਗਿਆ ਲਾਡੋਵਾਲੀ ਟੋਲ ਪਲਾਜ਼ਾ ਤੇ, ਤੇ ਉੱਥੇ ਦੇ ਕਰਿੰਦਿਆਂ ਦੇ ਵੱਲੋਂ ਬੱਸ ਤੇ ਹਮਲਾ ਕੀਤਾ ਗਿਆ ਹੈ, ਬਰਾਤੀਆਂ ਤੇ ਹਮਲਾ ਕੀਤਾ ਜਾਂਦਾ ਹੈ ਤੇ ਬੱਸ ਦੀ ਭੰਨ ਤੋੜ ਕੀਤੀ ਜਾਂਦੀ ਹੈ ਤੇ ਵਿੱਚ ਬੈਠੀਆਂ ਜਿਹੜੀਆਂ ਸਵਾਰੀਆਂ ਸੀ ਉਸ ਦੇ ਨਾਲ ਵੀ ਉਹਨਾਂ ਦੇ ਨਾਲ ਕੁੱਟਮਾਰ ਜਿਹੜੀ ਕੀਤੀ ਜਾਂਦੀ ਹੈ। ਤੇਜ਼ ਹਥਿਆਰ ਸੀ ਉਹਨਾਂ ਦੇ ਕੋਲ, ਤੇਜ਼ ਤਲਵਾਰਾਂ ਅਤੇ ਗੰਡਾਸੇ ਸੀ, ਜਿਸ ਦੇ ਨਾਲ ਉਹਨਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ ਕਰਿੰਦਿਆਂ ਦੇ ਵੱਲੋਂ ਤੇ ਬੱਸ ਦੇ ਜਿਹੜੇ ਵਿੱਚ ਬਰਾਤੀ ਜਿਹੜੇ ਬੱਸ ਦੇ ਵਿੱਚ ਸੀ ਉਹਨਾਂ ਤੇ ਹਮਲਾ ਕੀਤਾ ਜਾਂਦਾ, ਬੁਰੀ ਤਰ੍ਹਾਂ ਉਹਨਾਂ ਨੂੰ ਜ਼ਖਮੀ ਕੀਤਾ ਜਾਂਦਾ। ਬੱਸ ਦੇ ਵਿੱਚ ਕਈ ਮਹਿਲਾਵਾਂ ਵੀ ਸ਼ਾਮਲ ਸੀ ਜਿਹੜੀ ਜ਼ਖਮੀ ਹੋਈਆਂ ਨੇ, ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਤਾਂ ਉੱਥੇ ਹੀ ਬੱਸ ਦੇ ਮਾਲਕ ਦੇ ਵੱਲੋਂ ਇੱਕ ਵੀਡੀਓ ਜਿਹੜੀ ਉਹ ਵੀ ਵੀਡੀਓ ਦੇ ਵਿੱਚ ਕਿਹਾ ਜਾਂਦਾ ਹੈ, ਮਾਲਕ ਦੇ ਵੱਲੋਂ ਪੂਰੀ ਜਿਹੜੀ ਵਾਰਦਾਤ ਸੀ ਉਸ ਦੇ ਬਾਰੇ ਦੱਸਿਆ ਜਾਂਦਾ ਹੈ ਕਿ ਕਿਵੇਂ ਕਰਿੰਦਿਆਂ ਦੇ ਵੱਲੋਂ ਉਹਨਾਂ ਦੀ ਬੱਸ ਤੇ ਹਮਲਾ ਕੀਤਾ ਜਾਂਦਾ ਹੈ ਤੇ ਜਿਹੜੀਆਂ ਸਵਾਰੀਆਂ ਬੱਸ ਦੇ ਵਿੱਚ ਸੀ ਉਹ ਫੱਟੜ ਹੋਈਆਂ ਨੇ, ਜ਼ਖਮੀ ਹੋਈਆਂ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਉੱਥੇ ਹੀ ਬੱਸ ਦੇ ਮਾਲਕ ਦੇ ਵੱਲੋਂ ਸੀਐਮ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਵੱਡੀ ਅਪੀਲ ਵੀ ਕੀਤੀ ਜਾਂਦੀ ਹੈ ਕਿ ਉਹਨਾਂ ਨੂੰ ਇਨਸਾਫ ਜਿਹੜਾ ਦਵਾਇਆ ਜਾਵੇ। ਤਾਂ ਪੁਲਿਸ ਦੇ ਵੱਲੋਂ ਜਿਹੜਾ ਇਹ ਮਾਮਲਾ ਦਰਜ ਕਰ ਲਿਆ ਗਿਆ ਤੇ ਕਾਰਵਾਈ ਜਿਹੜੀ ਆ ਕੀਤੀ ਜਾ ਰਹੀ ਹੈ।
ਮੈਂ ਗੁਰਪ੍ਰੀਤ ਸਿੰਘ, ਮਾਲਕ New Golden Bus Service, Ludhiana. ਕੱਲ੍ਹ ਰਾਤ 8:45 ਵਜੇ ਦੇ ਕਰੀਬ ਜੋ ਮੇਰੀ ਇੱਕ ਮਿੰਨੀ ਬੱਸ PB 07 CD 8153, ਜੋ ਕਿ ਫਿਲੌਰ ਤੋਂ ਲੁਧਿਆਣੇ ਵੱਲ ਨੂੰ ਆ ਰਹੀ ਸੀ ਅਤੇ ਰਾਤੀ 8:45 ਵਜੇ ਦੇ ਕਰੀਬ ਲਾਡੋਵਾਲ ਟੋਲ ਪਲਾਜ਼ੇ 'ਤੇ ਟੋਲ ਪਲਾਜ਼ੇ ਦੇ ਮੈਨੇਜਰ ਵੱਲੋਂ ਰੱਖੇ ਗਏ ਗੁੰਡਿਆਂ ਨੇ ਮੇਰੀ ਬੱਸ ਉੱਪਰ ਕਿਰਪਾਨਾਂ, ਗੜਾਸਿਆਂ ਨਾਲ ਹਮਲਾ ਕੀਤਾ, ਜਿਸ ਵਿੱਚ ਸਵਾਰੀਆਂ ਦੇ ਅਤੇ ਮੇਰੇ ਡਰਾਈਵਰ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ। ਸੋ ਮੈਂ ਮੁੱਖ ਮੰਤਰੀ ਸਾਹਿਬ ਅਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਵੀ ਇਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਮੈਨੂੰ ਨਿਆਂ ਮਿਲ ਸਕੇ।
ਮੈਂ ਗੁਰਪ੍ਰੀਤ ਸਿੰਘ, ਮਾਲਕ New Golden Bus Service, Ludhiana। ਕੱਲ੍ਹ ਰਾਤ 8:45 ਵਜੇ ਦੇ ਕਰੀਬ ਜੋ ਮੇਰੀ ਇੱਕ ਮਿੰਨੀ ਬੱਸ PB 07 CD 8153, ਜੋ ਕਿ ਫਿਲੌਰ ਤੋਂ ਲੁਧਿਆਣੇ ਵੱਲ ਨੂੰ ਆ ਰਹੀ ਸੀ ਅਤੇ ਰਾਤੀ 8:45 ਵਜੇ ਦੇ ਕਰੀਬ ਲਾਡੋਵਾਲ ਟੋਲ ਪਲਾਜ਼ੇ 'ਤੇ ਟੋਲ ਪਲਾਜ਼ੇ ਦੇ ਮੈਨੇਜਰ ਵੱਲੋਂ ਰੱਖੇ ਗਏ ਗੁੰਡਿਆਂ ਨੇ ਮੇਰੀ ਬੱਸ ਉੱਪਰ ਕਿਰਪਾਨਾਂ, ਗੜਾਸਿਆਂ ਨਾਲ ਹਮਲਾ ਕੀਤਾ, ਜਿਸ ਵਿੱਚ ਸਵਾਰੀਆਂ ਦੇ ਅਤੇ ਮੇਰੇ ਡਰਾਈਵਰ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ। ਸੋ ਮੈਂ ਮੁੱਖ ਮੰਤਰੀ ਸਾਹਿਬ ਅਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਵੀ ਇਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਮੈਨੂੰ ਨਿਆਂ ਮਿਲ ਸਕੇ। ਮੈਂ ਗੁਰਪ੍ਰੀਤ ਸਿੰਘ, ਮਾਲਕ New Golden Bus Service, Ludhiana। ਕੱਲ੍ਹ ਰਾਤ 8:45 ਵਜੇ ਦੇ ਕਰੀਬ ਜੋ ਮੇਰੀ ਇੱਕ ਮਿੰਨੀ ਬੱਸ PB 07 CD 8153, ਜੋ ਕਿ ਫਿਲੌਰ ਤੋਂ ਲੁਧਿਆਣੇ ਵੱਲ ਨੂੰ ਆ ਰਹੀ ਸੀ ਅਤੇ ਰਾਤੀ 8:45 ਵਜੇ ਦੇ ਕਰੀਬ ਲਾਡੋਵਾਲ ਟੋਲ ਪਲਾਜ਼ੇ 'ਤੇ ਟੋਲ ਪਲਾਜ਼ੇ ਦੇ ਮੈਨੇਜਰ ਵੱਲੋਂ ਰੱਖੇ ਗਏ ਗੁੰਡਿਆਂ ਨੇ ਮੇਰੀ ਬੱਸ ਉੱਪਰ ਕਿਰਪਾਨਾਂ, ਗੜਾਸਿਆਂ ਨਾਲ ਹਮਲਾ ਕੀਤਾ, ਜਿਸ ਵਿੱਚ ਸਵਾਰੀਆਂ ਦੇ ਅਤੇ ਮੇਰੇ ਡਰਾਈਵਰ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ। ਸੋ ਮੈਂ ਮੁੱਖ ਮੰਤਰੀ ਸਾਹਿਬ ਅਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਵੀ ਇਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਮੈਨੂੰ ਨਿਆਂ ਮਿਲ ਸਕੇ। ਮੈਂ ਗੁਰਪ੍ਰੀਤ ਸਿੰਘ, ਮਾਲਕ New Golden Bus Service, Ludhiana। ਕੱਲ੍ਹ ਰਾਤ 8:45 ਵਜੇ ਦੇ ਕਰੀਬ ਜੋ ਮੇਰੀ ਇੱਕ ਮਿੰਨੀ ਬੱਸ PB 07 CD 8153, ਜੋ ਕਿ ਫਿਲੌਰ ਤੋਂ ਲੁਧਿਆਣੇ ਵੱਲ ਨੂੰ ਆ ਰਹੀ ਸੀ ਅਤੇ ਰਾਤੀ 8:45 ਵਜੇ ਦੇ ਕਰੀਬ ਲਾਡੋਵਾਲ ਟੋਲ ਪਲਾਜ਼ੇ 'ਤੇ ਟੋਲ ਪਲਾਜ਼ੇ ਦੇ ਮੈਨੇਜਰ ਵੱਲੋਂ ਰੱਖੇ ਗਏ ਗੁੰਡਿਆਂ ਨੇ ਮੇਰੀ ਬੱਸ ਉੱਪਰ ਕਿਰਪਾਨਾਂ, ਗੜਾਸਿਆਂ ਨਾਲ ਹਮਲਾ ਕੀਤਾ, ਜਿਸ ਵਿੱਚ ਸਵਾਰੀਆਂ ਦੇ ਅਤੇ ਮੇਰੇ ਡਰਾਈਵਰ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ। ਸੋ ਮੈਂ ਮੁੱਖ ਮੰਤਰੀ ਸਾਹਿਬ ਅਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਵੀ ਇਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਮੈਨੂੰ ਨਿਆਂ ਮਿਲ ਸਕੇ।